ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਲੰਗਰ ਬਾਰੇ। ਗੁਰੂ ਨਾਨਕ ਦੇਵ ਜੀ ਨੇ ਹਰ ਸਿੱਖ ਨੂੰ ਵੰਡ ਕੇ ਛਕਣ ਦਾ ਆਦੇਸ਼ ਦਿੱਤਾ ਹੈ। ਸੰਗਤ ਪਿੱਛੋਂ ਪੰਗਤ ਵਿੱਚ ਬੈਠ ਕੇ ਲੰਗਰ ਛਕਣ ਦੀ ਪਿਰਤ ਵੀ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤੀ ਸੀ। ਇਹ ਪਿਰਤ ਵੀ ਉਹਨਾਂ ਕਰਤਾਰਪੁਰ, ਜੋ ਹੁਣ ਪਾਕਿਸਤਾਨ ਵਿੱਚ ਹੈ, ਤੋਂ ਸ਼ੁਰੂ ਕੀਤੀ। ਹਰ ਸਿੱਖ ਦਾ ਫਰਜ਼ ਹੈ ਕਿ ਉਹ ਲੰਗਰ ਲਈ ਕੋਈ ਨਾ ਕੋਈ ਰਸਦ ਦੇਵੇ। ਲੰਗਰ ਸਾਂਝੇ ਤੌਰ 'ਤੇ ਤਿਆਰ ਕੀਤਾ ਜਾਂਦਾ ਹੈ। ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਅਤੇ ਤੀਜੇ ਗੁਰੂ ਗੁਰੂ ਰਾਮਦਾਸ ਜੀ ਨੇ ਲੰਗਰ ਦੀ ਮਹੱਤਤਾ ਹੋਰ ਵਧਾਈ ਅਤੇ ਤੀਜੇ ਗੁਰੂ ਨੇ ਪਹਿਲੇ ਪੰਗਤ ਪਾਛੈ ਸੰਗਤ ਦਾ ਆਦੇਸ਼ ਦਿੱਤਾ। ਲੰਗਰ ਤਿਆਰ ਕਰਦੇ ਸਮੇਂ ਅਤੇ ਵਰਤਾਉਂਦੇ ਸਮੇਂ ਸੇਵਾਦਾਰ ਬਾਣੀ ਦਾ ਉਚਾਰਨ ਕਰਦੇ ਹਨ। ਇਹ ਲੰਗਰ ਬਿਨਾਂ ਕਿਸੇ ਭੇਦਭਾਵ ਦੇ ਵਰਤਾਇਆ ਜਾਂਦਾ ਹੈ। ਬਰਾਬਰ ਮਿਲ ਬੈਠ ਕੇ ਲੰਗਰ ਖਾਣ ਨਾਲ ਉੱਚੀ ਨੀਵੀਂ ਜਾਤ ਵਿੱਚ ਦਾ ਫਰਕ ਵਿਸਰਦਾ ਹੈ। ਭਾਈਚਾਰੇ ਵਿੱਚ ਵਾਧਾ ਹੁੰਦਾ ਹੈ। ਵੱਡੇ ਗੁਰਦੁਆਰਿਆਂ ਵਿੱਚ ਲੰਗਰ ਹਰ ਸਮੇਂ ਚੱਲਦਾ ਰਹਿੰਦਾ ਹੈ। ਇਸ ਨਾਲ ਸਾਡੇ ਅੰਦਰ ਸੇਵਾ ਭਾਵਨਾ ਪ੍ਰਗਟ ਹੁੰਦੀ ਹੈ। ਸਿੱਖ ਪੰਥ ਵਿੱਚ ਸੇਵਾ ਦੀ ਬੜੀ ਮਹੱਤਤਾ ਹੈ। ਸੇਵਾ ਤੋਂ ਭਾਵ ਹੈ ਕਿਸੇ ਦੇ ਭਲੇ ਲਈ ਅਜਿਹਾ ਕੰਮ ਕਰਨਾ ਜਿਸ ਲਈ ਸੇਵਾ ਫਲ ਜਾਂ ਕੋਈ ਇਨਾਮ ਨਾ ਲਿਆ ਜਾਵੇ। ਸੇਵਾ ਕਈ ਤਰ੍ਹਾਂ ਨਾਲ ਕੀਤੀ ਜਾ ਸਕਦੀ ਹੈ, ਜਿਵੇਂ ਪਾਣੀ ਪਿਲਾਉਣਾ, ਪੱਖੇ ਦੀ ਸੇਵਾ, ਲੰਗਰ ਪਕਾਉਣਾ ਅਤੇ ਵਰਤਾਉਣਾ ਵਰਤਾਉਣ ਦੀ ਸੇਵਾ, ਸੰਗਤਾਂ ਦੇ ਜੂਠੇ ਬਰਤਨ ਮਾਂਜਣ ਦੀ ਸੇਵਾ, ਝਾੜੂ ਦੀ ਸੇਵਾ, ਬਜ਼ੁਰਗਾਂ ਅਤੇ ਦੁਖੀਆਂ ਦੀ ਦੇਖਭਾਲ ਦੀ ਸੇਵਾ ਆਦਿ। ਸੇਵਾ ਮਨ, ਤਨ ਅਤੇ ਧਨ ਨਾਲ ਕੀਤੀ ਜਾਂਦੀ ਹੈ, ਪਰ ਹੱਥੀਂ ਸੇਵਾ ਕਰਨ ਦਾ ਮਹੱਤਵ ਜ਼ਿਆਦਾ ਹੈ। ਧਨ ਨਾਲ ਵੀ ਲੋੜਵੰਦਾਂ ਦੀ ਸੇਵਾ ਕੀਤੀ ਜਾਂਦੀ ਹੈ।
ਯਤੀਮਖਾਨਿਆਂ ਨੂੰ ਚਲਾਉਣ ਲਈ ਵੀ ਧਨ ਦਿੱਤਾ ਜਾ ਸਕਦਾ ਹੈ। ਸੇਵਾ ਨਾਲ ਮਨ ਵਿੱਚ ਸ਼ਰਧਾ ਵੱਧਦੀ ਹੈ, ਮਨ ਵਿੱਚੋਂ ਹਉਮੈ ਘਟਦੀ ਹੈ ਅਤੇ ਮਨ ਗੁਰੂ ਚਰਨਾਂ ਵਿੱਚ ਜੁੜਦਾ ਹੈ। ਗੁਰੂ ਸਾਹਿਬਾਨ ਤੋਂ ਛੁੱਟ ਭਾਈ ਮੰਝ, ਭਾਈ ਹੁੰਦਲ ਅਤੇ ਭਾਈ ਕਨ੍ਹਈਆ ਜੀ ਨੇ ਸੇਵਾ ਕਰਕੇ ਨਾਮਣਾ ਖੱਟਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।